ਗੁਰਦੁਆਰਾ Manji Sahib Diwan Hall Sachkhand Sri Harmandir Sahib ji ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸੰਗਤ ਜੀਓ, ਆਪ ਜੀ ਭਾਗਾਂ ਵਾਲੇ ਹੋ ਜੋ ਸਤਿਗੁਰਾਂ ਦੇ ਚਰਨਾਂ ਵਿੱਚ ਬੈਠ ਕੇ ਅੰਮ੍ਰਿਤਮਈ ਗੁਰਬਾਣੀ ਜੀ ਦਾ ਕੀਰਤਨ ਰਾਗੀ ਸਿੰਘਾਂ ਪਾਸੋਂ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰ ਮੇਰਾ ਸਦਾ ਦਇਆਲਾ, ਮੋਹਿ ਦੀਨ ਕੋ ਰਾਖ ਲਿਆ। ਇਸ ਸ਼ਬਦ ਦਾ ਕੀਰਤਨ ਰਾਗੀ ਸਿੰਘ ਆਪ ਜੀ ਨੂੰ ਪਿਆਰ ਸਹਿਤ ਸਰਵਣ ਕਰਵਾ ਰਹੇ ਸਨ। ਗੁਰਮੁਖੋ, ਆਪ ਜਿਤਨੀਆਂ ਵੀ ਸੰਗਤਾਂ ਦੂਰ ਦੂਰ ਬੈਠੇ ਹੋ, ਆਓ ਭਾਈ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਅੱਗੇ ਆ ਕੇ ਬੈਠੋ। ਸਤਿਗੁਰੂ ਜੀ ਦਾ ਜਸ ਪਿਆਰ ਸਹਿਤ ਸਰਵਣ ਕਰੋ। ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵੇਸਾਹੁ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਲੜੀਵਾਰ ਕਥਾ ਆਪ ਜੀ ਬੜੇ ਪਿਆਰ ਸਹਿਤ ਸਰਵਣ ਕਰ ਰਹੇ ਹੋ। ਸਾਧ ਸੰਗਤ ਜੀਓ, ਹਜ਼ੂਰ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਦੀ ਧਰਤੀ ਵਿੱਚ ਪਹੁੰਚੇ ਹਨ ਔਰ ਦਿੱਲੀ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਉਸ ਕੈਦ ਵਿੱਚ ਬੈਠੇ ਹਨ ਜਿੱਥੇ ਨੌਰੰਗੇ ਨੇ ਬੜੇ ਸਖਤ ਪ੍ਰਬੰਧ ਸਤਿਗੁਰੂ ਜੀ ਦੇ ਹਿੱਤ ਕਰਵਾਏ ਹਨ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕੈਦ ਵਿੱਚ ਸੱਜੇ ਹਨ। ਇੱਕ ਸਿੱਖ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਸਤਿਗੁਰੂ ਜੀ ਨੂੰ ਬੇਨਤੀ ਕਰਦਾ ਹੈ, ਹੇ ਸੱਚੇ ਪਾਤਸ਼ਾਹ, ਆਪ ਕਿਰਪਾ ਕਰੋ, ਬਖਸ਼ਿਸ਼ ਕਰੋ। ਮਹਾਰਾਜ, ਮੇਰੀ ਬਹੁਤ ਇੱਛਾ ਹੈ ਆਪ ਜੀ ਨੂੰ ਪ੍ਰਸ਼ਾਦਾ ਛਕਾਉਣ ਦੀ, ਸੇਵਾ ਕਰਨ ਦੀ, ਆਪ ਦਇਆ ਕਰੋ। ਮਹਾਰਾਜ, ਮੈਂ ਇੱਥੇ ਆਪ ਜੀ ਲਈ ਪ੍ਰਸ਼ਾਦਾ ਤਿਆਰ ਕਰਕੇ ਲੈ ਆਵਾਂ। ਮਹਾਰਾਜ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਬਚਨ ਕਰਨ ਲੱਗੇ, ਨਹੀਂ ਸਿੱਖਾ, ਤੂੰ ਕੱਲ੍ਹ ਆਪਣੇ ਘਰ ਵਿੱਚ ਭੋਜਨ ਤਿਆਰ ਰੱਖੀਂ, ਅਸੀਂ ਤੇਰੇ ਘਰ ਵਿੱਚ ਆ ਕੇ ਭੋਜਨ ਛਕਾਂਗੇ। ਅਗਲੇ ਦਿਨ ਇਸੇ ਤਰ੍ਹਾਂ ਹੋਇਆ। ਗੁਰਸਿੱਖ ਨੇ ਭਾਵਨਾ ਦੇ ਨਾਲ, ਭਰੋਸੇ ਦੇ ਨਾਲ ਪ੍ਰਸ਼ਾਦਾ ਤਿਆਰ ਕੀਤਾ। ਹਜ਼ੂਰ ਮਹਾਰਾਜ ਆਪਣੇ ਸਿੱਖਾਂ ਦੇ ਸਮੇਤ ਪਹੁੰਚ ਕੇ ਸਤਿਗੁਰੂ ਜੀ ਨੇ ਆਪ ਉਹਦੇ ਘਰ ਵਿੱਚ ਬੈਠ ਕੇ ਪ੍ਰਸ਼ਾਦ ਪਾਣੀ ਛਕਿਆ। ਵੇਖੋ, ਸਿੱਖ ਦਾ ਵੀ ਸਿਦਕ ਹੈ, ਕਿਉਂਕਿ ਸਿੱਖ ਨੂੰ ਪਤਾ ਹੈ ਵੀ ਮਹਾਰਾਜ ਤਾਂ ਕਾਰਾਗ੍ਰਹਿ ਵਿੱਚ ਬੈਠੇ ਨੇ, ਮੇਰੇ ਘਰ ਵਿੱਚ ਕਿਵੇਂ ਆਉਣਗੇ। ਪਰ ਉਸ ਸਿੱਖ ਨੂੰ ਭਰੋਸਾ ਹੈ, ਉਹਨੇ ਸਤਿਗੁਰਾਂ ਦੇ ਬਚਨਾਂ ਉੱਤੇ ਭਰੋਸਾ ਰੱਖ ਕੇ ਆਪਣੇ ਘਰ ਵਿੱਚ ਪ੍ਰਸ਼ਾਦ ਤਿਆਰ ਕਰ ਲਿਆ ਵੀ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਨੇ ਜੇ ਕਿਹਾ ਹੈ ਤਾਂ ਸਤਿਗੁਰੂ ਜੀ ਜ਼ਰੂਰ ਘਰ ਵਿੱਚ ਆਉਣਗੇ। ਸਾਧ ਸੰਗਤ ਜੀ, ਗੁਰੂ ਘਰ ਵਿੱਚ ਹੈ ਹੀ ਭਰੋਸਾ ਹੈ। ਜਿਨ੍ਹਾਂ ਦਾ ਭਰੋਸਾ ਹੈ, ਭਰੋਸੇ ਵਾਲਿਆਂ ਵਾਸਤੇ ਸਭ ਕੁਝ ਦਾਤਾਂ ਹਨ, ਭਰੋਸੇ ਜਿਨ੍ਹਾਂ ਦੇ ਮਜ਼ਬੂਤ ਹਨ, ਮਹਾਰਾਜ ਆਪ ਉਹਨਾਂ ਉੱਤੇ ਕਿਰਪਾ ਕਰਦੇ ਹਨ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਮਹਾਰਾਜ ਜਦੋਂ ਉਹਦੇ ਘਰ ਪ੍ਰਸ਼ਾਦਾ ਛਕਿਆ, ਨਾਲ ਇੱਕ ਸਿੱਖ ਹੋਰ ਸੀ, ਉਹਨੇ ਵੀ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਕੱਲ੍ਹ ਮੇਰੇ ਘਰ ਵੀ ਆ ਕੇ ਪ੍ਰਸ਼ਾਦਾ ਪਾਣੀ ਛਕੋ। ਹਜ਼ੂਰ ਮਹਾਰਾਜ ਉਹਦੇ ਘਰ ਵਿੱਚ ਬੈਠ ਕੇ ਪ੍ਰਸ਼ਾਦਾ ਪਾਣੀ ਛਕਣ ਲਈ ਬਚਨ ਕੀਤਾ ਵੀ ਅਸੀਂ ਤੇਰੇ ਘਰ ਆਵਾਂਗੇ। ਉਧਰ ਸਾਧ ਸੰਗਤ ਜੀ, ਇੱਕ ਮੁਲਾਣੇ ਨੇ ਦੇਖ ਲਿਆ, ਉਹ ਬਹੁਤ ਦੁਖੀ ਹੋਇਆ, ਕਿਉਂਕਿ ਮੁਲਾਣਾ, ਇਹ ਜਿੰਨੇ ਮੁਲਾਣੇ ਆਏ, ਗੁਰੂ ਤੇਗ ਬਹਾਦਰ ਸਾਹਿਬ ਜੀ ਸਤਿਗੁਰੂ ਜੀ ਨੂੰ ਦੁਖੀ ਕਰਨਾ ਚਾਹੁੰਦੇ ਆ, ਪਰ ਉਲਟਾ ਆਪ ਹੀ ਦੁਖੀ ਹੋਈ ਜਾਂਦੇ ਆ। ਦੁਖੀ ਬਹੁਤ ਹੋਇਆ ਵੀ ਅਸੀਂ ਤੇ ਇਹਨਾਂ ਨੂੰ ਕਾਰਾਗ੍ਰਹਿ ਵਿੱਚ ਪਾਇਆ, ਇਹ ਬੜੇ ਆਨੰਦ ਨਾਲ ਵਿਚਰ ਰਹੇ ਆ। ਉਹਨੇ ਨਰੰਗੇ ਨੂੰ ਸ਼ਿਕਾਇਤ ਵੀ ਲਾਈ ਤੇ ਸਾਧ ਸੰਗਤ ਜੀ, ਇਹ ਸਾਰਾ ਪ੍ਰਸੰਗ ਆਪ ਜੀ ਨੇ ਸੁਣਿਆ। ਨਰੰਗੇ ਨੇ ਫਿਰ ਦਰੋਗੇ ਨੂੰ ਕੋਲ ਸੱਦਿਆ, ਉਹਨੂੰ ਪੁੱਛਿਆ ਵੀ ਤੂੰ ਰਿਸ਼ਵਤ ਤਾਂ ਨਹੀਂ ਲਈ ਮਹਾਰਾਜ ਤੋਂ, ਜਿਹੜਾ ਉਹ ਬਾਹਰ ਵਿਚਰ ਰਹੇ ਆ, ਇਹ ਸਾਡੇ ਮੁਲਾਣੇ ਨੇ ਆਪ ਦੇਖਿਆ, ਸਿੱਖਾਂ ਦੇ ਘਰ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ ਫਿਰਦੇ ਆ ਮਹਾਰਾਜ। ਦਰੋਗਾ ਕਹਿੰਦਾ, ਨਹੀਂ ਮਹਾਰਾਜ ਔਰੰਗਜ਼ੇਬ ਜੀ ਬਾਦਸ਼ਾਹ ਸਲਾਮਤ, ਮੈਂ ਇਸ ਤਰ੍ਹਾਂ ਨਹੀਂ ਕੀਤਾ। ਹੁਣ ਖੇਡ ਇਹ ਹੈ ਸਾਧ ਸੰਗਤ ਜੀ, ਦੁਨੀਆ ਵਿੱਚ ਇਹੋ ਜਿਹੀ ਕੋਈ ਕੈਦ ਨਹੀਂ ਬਣੀ ਜਿਹੜੀ ਗੁਰੂ ਜੋਤ ਨੂੰ ਕੈਦ ਕਰ ਸਕੇ। ਮਹਾਰਾਜ ਤਾਂ ਸਮਰੱਥ ਹਨ, ਸਤਿਗੁਰੂ ਤਾਂ ਆਜ਼ਾਦ ਹਸਤੀ ਨੇ, ਸਤਿਗੁਰੂ ਸੁਤੰਤਰ ਹਨ, ਸੁਤੰਤਰ ਨੂੰ ਪਤੰਤਰ ਨਹੀਂ ਕੀਤਾ ਜਾ ਸਕਦਾ। ਮਹਾਰਾਜ ਜਿਵੇਂ ਕੋਈ ਸੂਰਜ ਨੂੰ ਕੈਦ ਨਹੀਂ ਨਾ ਕਰ ਸਕਦਾ, ਤੇ ਸੱਚੇ ਪਾਤਸ਼ਾਹ ਤਾਂ ਸੂਰਜਾਂ ਦੇ ਸੂਰਜ ਹਨ, ਇਹਨਾਂ ਨੂੰ ਕੋਈ ਕਿਵੇਂ ਕੈਦ ਕਰ ਲਏਗਾ। ਇਹ ਬੰਦੇ ਦੀ ਭੁੱਲ ਹੈ ਵੀ ਮੈਂ ਸਤਿਗੁਰੂ ਜੀ ਨੂੰ ਕੈਦ ਕਰਾ ਲਿਆ, ਨੌਰੰਗੇ ਦੀ ਭੁੱਲ ਹੈ ਨਾ ਭਾਈ, ਸੱਚੇ ਪਾਤਸ਼ਾਹ ਗਰੀਬ ਨਵਾਜ ਬਹੁਤ ਵੱਡੇ ਹਨ। ਸੋ ਇੱਥੋਂ ਤੱਕ ਆਪ ਜੀ ਨੇ ਕਥਾ ਸਰਵਣ ਕੀਤੀ। ਆਓ ਅੱਗੋਂ ਆਪਾਂ ਮਹਾਰਾਜ ਜੀ ਦਾ ਇਤਿਹਾਸ ਬੜੇ ਪਿਆਰ ਸਹਿਤ ਸਰਵਣ ਕਰੀਏ। ਦਿੱਲੀ ਦੀ ਧਰਤੀ ਤੇ ਸੁਰਤੀਆਂ ਲੈ ਕੇ ਚੱਲੋ, ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਆਪ ਸਿੱਖਾਂ ਦੇ ਘਰ ਵਿੱਚ ਵਿਚਰ ਰਹੇ ਹੈ ਔਰ ਇੱਕ ਰੂਪ ਕੈਦ ਵਿੱਚ ਹੈ। ਅੱਗੋਂ ਜਿਵੇਂ ਕਥਾ ਹੈ, ਪਿਆਰ ਨਾਲ ਸਰਵਣ ਕਰੋ ਜੀ। ਆਖੋ ਜੀ ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਹਿਬ ਜੀ।
ਕਰੁ ਗੁਰੂ ਟਿਗ ਹਿਤ ਬਹੁਤ ਕਰਾਈ।
ਸੋ ਨੌਰੰਗੇ ਨੇ ਕਹਿ ਕੇ ਬਹੁਤ ਤਕੜਾਈ ਕੀਤੀ ਹੈ, ਪਹਿਰਾ ਸਖਤ ਕਰਾਇਆ ਹੈ, ਆਪਣੇ ਵੱਲੋਂ ਉਹਨੇ ਪੂਰੀ ਤਕੜਾਈ ਕੀਤੀ ਹੈ।
ਸੋ ਦਿਨ ਬੀਤਿਓ ਨਿਸਾ ਬਿਤਾਈ।
ਉਹ ਦਿਨ ਵੀ ਲੰਘ ਗਿਆ, ਰਾਤ ਵੀ ਲੰਘ ਗਈ। ਸਾਧ ਸੰਗਤ ਪਹਿਰੇਦਾਰ ਸਤਿਗੁਰਾਂ ਦੇ ਸਿਰਹਾਣੇ ਉੱਤੇ ਖਲੋਤੇ ਰਹਿੰਦੇ ਸੀ ਹਰ ਸਮੇਂ, ਬਰਛੇ ਫੜ ਕੇ ਵੀ ਇਹਨਾਂ ਨੂੰ ਨਹੀਂ ਕਿਤੇ ਜਾਣ ਦੇਣਾ। ਐਡੀ ਮਨ ਵਿੱਚ ਖੋਟ ਸੀ ਉਹਨਾਂ ਦੇ, ਬੜੀ ਤਕੜਾਈ ਕਰਕੇ ਰੱਖੀ।
ਭਈ ਪੌਰ ਸਿੱਖ ਕੀਨ ਪ੍ਰਸਾਦ।
ਔਰ ਕਵੀ ਜੀ ਲਿਖਦੇ ਆ, ਕਹਿੰਦੇ ਫਿਰ ਭਈ ਭੌਰ ਸਿੱਖ ਕੀਨ ਪ੍ਰਸਾਦ। ਅਗਲਾ ਦਿਨ ਚੜ੍ਹਿਆ, ਸਾਧ ਸੰਗਤ ਜੀ ਸਿੱਖ ਨੇ ਜਿਹਦੇ ਮਹਾਰਾਜ ਨੇ ਜਿਹਦੇ ਨਾਲ ਬਚਨ ਕੀਤਾ ਸੀ ਨਾ, ਭਾਈ ਕੱਲ੍ਹ ਤੇਰੇ ਘਰ ਵਿੱਚ ਆਵਾਂਗੇ, ਉਸ ਸਿੱਖ ਨੇ ਬਹੁਤ ਪਿਆਰ ਨਾਲ, ਭਾਵਨਾ ਦੇ ਨਾਲ ਸਤਿਗੁਰੂ ਜੀ ਵਾਸਤੇ ਪ੍ਰਸ਼ਾਦਾ ਤਿਆਰ ਕੀਤਾ।
ਗੁਰ ਕਰ ਆਏ ਧਰੈ ਅਹਿਲਾਦ।
ਔਰ ਮਨ ਵਿੱਚ ਇਹ ਭਾਵਨਾ ਰੱਖੀ ਵੀ ਸਤਿਗੁਰੂ ਜੀ ਮੇਰੇ ਘਰ ਵਿੱਚ ਆਉਣਗੇ, ਖੁਸ਼ੀ ਹੋਏਗੀ। ਬਹੁਤ ਮਨ ਵਿੱਚ ਚਾਈਂ ਚਾਈਂ ਉਸ ਸਿੱਖ ਨੇ ਸਾਰੀ ਤਿਆਰੀ ਕੀਤੀ।
ਭਾਂਤ ਭਾਂਤ ਕੇ ਭੋਜਨ ਕਰੇ।
ਵੇਖੋ ਪਿਆਰ ਵਿੱਚ ਫਿਰ ਉਹਨੇ ਕਈ ਤਰ੍ਹਾਂ ਦਾ ਭੋਜਨ ਤਿਆਰ ਕੀਤਾ, ਕਈ ਤਰ੍ਹਾਂ ਦੇ ਪਕਵਾਨ ਤਿਆਰ ਕਰਵਾਏ।
ਕਿਰਪਾ ਨਿਧਾਨ ਧਿਆਨ ਕਰ ਸਿਮਰੇ।
ਔਰ ਕਿਰਪਾ ਦੇ ਖਜ਼ਾਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਧਿਆਨ ਕਰਕੇ ਸਿਮਰ ਰਿਹਾ ਹੈ ਕਿ ਸੱਚੇ ਪਾਤਸ਼ਾਹ ਭੋਜਨ ਪ੍ਰਸ਼ਾਦਾ ਤਿਆਰ ਹੈ, ਮਹਾਰਾਜ ਆਪ ਕਿਰਪਾ ਕਰਕੇ ਛਕੋ। ਮਹਾਰਾਜ ਜੀ ਨੂੰ ਉਹ ਸਿਮਰ ਰਿਹਾ ਹੈ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਮਹਾਰਾਜ ਤਾਂ ਸਭ ਥਾਵਾਂ ਤੇ ਸਹਾਈ ਹੋਣ ਵਾਲੇ ਹਨ। ਸੋ ਮਹਾਰਾਜ ਜੀ ਨੂੰ ਸਿਮਰਦਾ ਹੈ।
ਏਕ ਜਾਮ ਜਬ ਦਿਨ ਚੜ੍ਹ ਆਵਾ।
ਹੁਣ ਜਦੋਂ ਇੱਕ ਪਹਿਰ ਦਿਨ ਚੜ੍ਹ ਗਿਆ ਨਾ, ਪੂਰਾ ਚਾਨਣ ਹੋ ਗਿਆ,
ਸਤਿਗੁਰ ਪਹੁੰਚੇ ਦਰਸ ਦਿਖਾਵਾ।
ਤੇ ਵੇਖ ਲਓ ਫਿਰ ਗੁਰੂ ਤੇਗ ਬਹਾਦਰ ਸਾਹਿਬ ਤਤਕਾਲ।